ਤੁਹਾਨੂੰ ਇਸ ਤਰ੍ਹਾਂ ਦਾ ਵਰਕ ਕਰਨ ਲਈ ਚਾਹੀਦਾ ਇਹ ਸਾਰਾ ਸਮਾਨ, ਤੇ ਇਹ ਸਾਰਾ ਸਮਾਨ ਜਿਹੜਾ ਹੈਗਾ ਲੈਸਾਂ ਵਾਲੀ ਦੁਕਾਨ ਤੋਂ ਤੁਹਾਨੂੰ ਆਰਾਮ ਨਾਲ ਮਿਲ ਜੂਗਾ।
ਤੁਹਾਨੂੰ ਪਤਾ ਹੀ ਆ ਵੀ ਬਾਹਰ ਕੀ ਰੇਟ ਚੱਲਦਾ ਕਢਾਈਆਂ ਦਾ। ਇਹਦੇ ਵਿੱਚ ਪੈਨਲ ਜਿਹੜੇ ਹੈਗੇ ਨੇ ਉਹ ਵੀ ready ਕਰ ਸਕਦੇ ਹੋ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਮੈਂ ਵੀ ਠੀਕ ਠਾਕ ਹਾਂ ਜੀ। ਜੀ ਜਿਵੇਂ ਆਪਾਂ ਹਰ ਵਾਰੀ ਤੁਹਾਡੇ ਲਈ ਕੁਛ ਨਾ ਕੁਛ ਨਵੀਂ ਜਿਹੜਾ ਆਈਡੀਆ ਹੈਗਾ ਉਹ ਲੈ ਕੇ ਆਉਂਦੇ ਹੁੰਦੇ ਆਂਗੇ ਹਨਾ, ਤਾਂ ਕਿ ਤੁਸੀਂ ਬਿਲਕੁਲ ਘੱਟ ਪ੍ਰਾਈਸ ਦੇ ਵਿੱਚ ਉਹਨੂੰ ਤਿਆਰ ਕਰ ਸਕੋ। ਇਹ ਅੱਜ ਦੀ ਜਿਹੜੀ ਵੀਡੀਓ ਹੈਗੀ ਉਹ ਵੀ ਇਸੇ ਤਰੀਕੇ ਦੀ ਕੁਛ ਹੈਗੀ ਆ। ਤੇ ਆਪਾਂ ਜਿਹੜੀ ਹੈਗੀ ਆ ਲੈਸ ਲੈਣੀ ਆ ਉਹਦੇ ਵਿੱਚ ਸਿਰਫ 40-50 ਰੁਪਏ ਦੀ ਹਨਾ, ਤੇ ਆਪਾਂ ਜਿਹੜਾ ਹੈਗਾ ਮਤਲਬ 1000-1500 ਦੇ ਮੁਕਾਬਲੇ ਦਾ ਸੂਟ ਜਿਹੜਾ ਹੈਗਾ ਆਪਾਂ ready ਕਰ ਸਕਦੇ ਹਾਂ, ਠੀਕ ਹੈ ਜੀ। ਮਤਲਬ ਸੂਟ ਜਿਹੜਾ ਹੈਗਾ ਤੁਹਾਡਾ ਬਿਲਕੁਲ ਕਢਾਈ ਹੀ ਲੱਗੂਗੀ, ਤੁਹਾਡਾ ਕਢਾਈ ਨਾਲੋਂ ਕੁਝ ਵੀ ਫਰਕ ਨਹੀਂ ਲੱਗੂਗਾ, ਠੀਕ ਆ। ਉਹ ਆਈਡੀਆ ਜਿਹੜਾ ਹੈਗਾ ਉਹ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦੇਵਾਂਗੀ ਵੀ ਤੁਸੀਂ ਕਿਸ ਤਰ੍ਹਾਂ ਤਰੀਕੇ ਨਾਲ ਜਿਹੜੇ ਗਰਮੀਆਂ ਵਾਲੇ ਕਾਟਨ ਦੇ ਸੂਟ ਹੈਗੇ ਨੇ ਉਹ ਕਿਸ ਤਰ੍ਹਾਂ ਨਾਲ ਲੈਸ ਨਾਲ ਤੁਸੀਂ ready ਕਰ ਸਕਦੇ ਹੋ, ਜਿਹੜਾ ਕੋਈ ਵੀ ਪਛਾਣ ਨਹੀਂ ਪਾਊਗਾ ਕਿ ਇਹ ਕਢਾਈ ਹੈ ਜਾਂ ਤੁਸੀਂ ਲੈਸ ਲਗਾਈ ਹੋਈ ਹੈ, ਠੀਕ ਆ। ਤੇ ਇੱਕ ਮੇਰੀ ਭਾਣਜੀ ਨੇ ਮੈਨੂੰ ਕਿਹਾ ਸੀਗਾ ਕਿ ਮਾਸੀ ਤੁਸੀਂ ਮੇਰੇ ਲਈ ਸੂਟ ਜਿਹੜਾ ਹੈਗਾ ਉਹ ready ਕਰਨਾ ਲਹਿੰਗੇ ਵਾਲਾ। ਤੇ ਦੇਖੋ ਆਪਾਂ ਵੱਡੇ ਵੀ ਜਿਹੜੇ ਹੈਗੇ ਆ ਉਹ ਵੀ ਉਸ ਤਰੀਕੇ ਨਾਲ ਸੂਟ ready ਕਰ ਸਕਦੇ ਆ, ਜਿਵੇਂ ਅੱਜ ਕੱਲ੍ਹ ਜਿਹੜਾ ਹੈਗਾ ਟ੍ਰੈਡੀਸ਼ਨਲ ਡਰੈਸਾਂ ਨੇਗੀਆਂ ਜਿਹੜੀਆਂ ਉਹਨਾਂ ਦਾ ਹੀ ਜ਼ਿਆਦਾ ਟ੍ਰੈਂਡ ਚੱਲ ਰਿਹਾ, ਠੀਕ ਹੈ ਜੀ। ਤੇ ਜਿਹੜੀ ਮੈਂ ਤੁਹਾਨੂੰ ਡਰੈਸ ਜਿਹੜੀ ਹੈਗੀ ਆਪਾਂ ਬਣਾ ਸਕਦੇ ਆਂਗੇ, ਜਿਵੇਂ ਮੰਨ ਲਓ ਆਪਾਂ ਲਹਿੰਗਾ ਬਣਾਉਣਾ ਨੀਚੇ ਹਨਾ, ਉੱਪਰ ਆਪਾਂ ਸ਼ਾਰਟ ਕੁੜਤੀ ਦੇ ਨਾਲ ਜਿਹੜੀ ਕੁੜਤੀ ਹੈਗੀ ਆ ਉਹਦੇ ਉੱਪਰ ਕਿਵੇਂ ਟ੍ਰੈਡੀਸ਼ਨਲ ਕੋਈ ਵਰਕ ਕਰ ਸਕਦੇ ਆਂਗੇ, ਠੀਕ ਆ। ਸੂਟ ਸਲਵਾਰ ਤੇ ਵੀ ਉਸ ਤਰੀਕੇ ਦਾ ਵਰਕ ਕਰ ਸਕਦੇ ਆ, ਬਾਹਾਂ ਤੇ ਵੀ ਕਰ ਸਕਦੇ ਆ, ਔਰ ਜਿਹੜਾ ਹੈਗਾ ਆਪਾਂ ਮਤਲਬ ਆਪਾਂ ਘੇਰੇ ਤੇ ਵੀ ਕਰ ਸਕਦੇ ਆ। ਹੁਣ ਦੇਖੋ ਜਿਵੇਂ ਹੁਣ ਇਹ ਵਾਲੀ ਡਰੈਸ ਹੈਗੀ ਆ, ਇਹ ਮੈਂ ਡਰੈਸ ਜਿਹੜੀ ਹੈਗੀ ਆ ਮੇਰੀ ਭਾਣਜੀ ਲਈ ready ਕਰਨੀ ਆ, ਠੀਕ ਆ ਜੀ। ਵੱਡੇ ਵੀ ਆਪਾਂ ਜਿਹੜੇ ਹੈਗੇ ਇਸ ਤਰੀਕੇ ਨਾਲ ready ਕਰ ਸਕਦੇ ਆ, ਠੀਕ ਆ। ਸੂਟ ਜਿਹੜਾ ਹੈਗਾ ਇਹ ਤੁਸੀਂ ਪਿਛਲੀ ਵੀਡੀਓ ਦੇ ਵਿੱਚ ਦੇਖਿਆ ਹੀ ਹੋਇਆ, ਇਹ ਤੇ ਜਿਹੜਾ ਹੈਗਾ ਪੁਰਾਣਾ ਵਰਕ ਹੋਇਆ ਹੋਇਆ ਸੀ, ਉਹ ਜਿਹੜਾ ਵਰਕ ਹੈਗਾ ਆਪਾਂ ਕੱਟ ਦਿੱਤਾ, ਠੀਕ ਆ। ਫਰੰਟ ਵਾਲਾ ਪੱਲਾ ਉਤਾਰਤਾ, ਹੁਣ ਉਹਦੇ ਵਿੱਚੋਂ ਜਿਹੜਾ ਹੈਗਾ ਇਹਦਾ ਲਹਿੰਗਾ ਵੀ ਬਣ ਜਾਣਾ, ਸਲਵਾਰ ਵੀ ਬਣ ਜਾਣੀ ਔਰ ਸ਼ਰਟ ਵੀ ਬਣ ਜਾਣੀ ਹੈਗੀ ਹਨਾ। ਤੇ ਇੱਥੇ ਦੇਖੋ ਆਪਾਂ ਇਹਦਾ ਘੇਰਾ ਜਿਹੜਾ ਹੈਗਾ ਇਸ ਤਰੀਕੇ ਨਾਲ ready ਕੀਤਾ ਗਾ। ਇੱਥੇ ਪਹਿਲਾਂ ਆਪਾਂ ਤਿੰਨ ਫਲਾਵਰ ਪਾ ਲਏ ਹੈਗੇ, ਠੀਕ ਹੈ। ਉਸ ਤੋਂ ਬਾਅਦ ਜਿਹੜਾ ਹੈਗਾ ਦੋ ਪਾਏ ਆ, ਉਸ ਤੋਂ ਬਾਅਦ ਇੱਕ ਪਾਏ ਆ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਦੇਖੋ ਹੁਣ ਗਲੇ ਤੇ ਜਿਹੜਾ ਵਰਕ ਕਰਨਾ ਹੈਗਾ ਉਹ ਮੈਂ ਤੁਹਾਨੂੰ ਦੱਸਦੀ ਹਾਂ ਅੱਗੇ ਵੀਡੀਓ ਦੇ ਵਿੱਚ। ਗਲਾ ਜਿਹੜਾ ਹੈਗਾ ਇਸ ਤਰੀਕੇ ਨਾਲ ready ਹੋਊਗਾ। ਹੁਣ ਦੇਖੋ ਜਿਵੇਂ ਆਹ ਤਿੰਨ ਫਲਾਵਰ ਹੋ ਗਏ, ਆਹ ਨੀਚੇ ਇੱਕ ਆ ਗਿਆ, ਆਹ ਦੋ ਨੇਗੇ, ਠੀਕ ਹੈ। ਤੇ ਆਹ ਜਿਹੜੇ ਮੈਂ ਦੇਖੋ ਉਦਾਂ ਹੀ ਥੋੜਾ ਜਿਹਾ ਬਸ ਹੈਂਡ ਫ੍ਰੀ ਜਿਹਾ ਹੀ ਕਰੂੰਗੀ ਇਹਨੂੰ, ਜ਼ਿਆਦਾ ਮੈਂ ਜਿਹੜਾ ਹੈਗਾ ਉਹ ਮਤਲਬ ਛਾਪਿਆ ਨਹੀਂ ਹੈਗਾ, ਠੀਕ ਹੈ ਜੀ। ਬਸ ਇਹਦਾ ਚੌਕ ਨਾਲ ਥੋੜਾ ਜਿਹੜਾ ਨਿਸ਼ਾਨ ਲਗਾ ਲੂੰਗੀ, ਕਿਉਂਕਿ ਇਹ ਬਰੀਕੀ ਕੰਮ ਤਾਂ ਹੈ ਨਹੀਂਗਾ। ਤੁਸੀਂ ਜਿਹੜਾ ਹੈਗਾ ਇੱਕ ਦਿਨ ਦੇ ਵਿੱਚ ਸੂਟ ਇਹ ready ਕਰ ਸਕਦੇ ਹੋ, ਠੀਕ ਆ। ਜੇ ਵੱਡਿਆਂ ਨੇ ਵੀ ਬਣਾਉਣਾ ਹੋਵੇ ਤਾਂ ਵੀ ਜਿਹੜਾ ਹੈਗਾ ਸੂਟ ਇਹ ਇੱਕ ਦਿਨ ਦੇ ਵਿੱਚ ready ਹੋ ਜਾਊਗਾ। ਤੇ ਇਸ ਤਰੀਕੇ ਨਾਲ ਬਸ ਮੈਂ ਜਿਹੜਾ ਹੈਗਾ ਇਹਨੂੰ ਛਾਪ ਲਿਆ, ਠੀਕ ਹੈ। ਬਸ ਇਸ ਤਰੀਕੇ ਨਾਲ ਫਲਾਵਰ ਪਾ ਲਏ ਤੇ ਇਹਦੇ ਆਪਾਂ ਹੁਣ ਕਢਾਈ ਜਿਹੜੀ ਹੈਗੀ ਉਹ ਮੈਂ ਤੁਹਾਨੂੰ ਅੱਗੇ ਕਰਨੀ ਦੱਸਦੀ ਹਾਂ। ਤੇ ਇਹਦੇ ਲਈ ਆਪਾਂ ਜਿਹੜਾ ਹੈਗਾ ਇਹ ਗੁੱਟੀ ਦਾ ਯੂਜ਼ ਕਰਾਂਗੇ। ਕਲਰ ਦੇ ਵਿੱਚ ਜਿਹੜੀ ਹੈਗੀ ਆ ਉਹ ਆ ਜਾਂਦੀ ਹੁੰਦੀ ਆ ਤੇ ਲੈਸਾਂ ਵਾਲੀ ਦੁਕਾਨ ਤੋਂ ਜਿਹੜੀ ਹੈਗੀ ਆ ਉਹ ਆਮ ਹੀ ਮਿਲ ਜਾਂਦੀ ਹੁੰਦੀ ਆ, ਠੀਕ ਹੈ। ਤੇ ਇਹਨੂੰ ਆਪਾਂ ਬਾਹਾਂ ਤੇ ਵੀ ready ਕਰ ਸਕਦੇ ਆ, ਵੱਡੇ ਜਿਹੜੇ ਹੈਗੇ ਆ ਆਪਾਂ ਵੱਡਿਆਂ ਲਈ ਵੀ ਸੂਟ ਤਿਆਰ ਕਰ ਸਕਦੇ ਆ, ਠੀਕ ਹੈ। ਕਰਕੇ ਇਹ ਆਪਾਂ ਪੌਂਚੇ ਤੇ ਵੀ ready ਕਰ ਸਕਦੇ ਹੁੰਦੇ ਆ, ਠੀਕ ਹੈ ਜੀ, ਇਸ ਤਰੀਕੇ ਨਾਲ ਵਰਕ।
ਇਹ ਦੇਖੋ, ਇਹ ਪੌਂਚੇ ਤੇ ਵੀ ready ਹੋ ਜਾਊਗਾ ਇਹ ਸਾਰਾ ਵਰਕ। ਦੇਖੋ, ਆਪਾਂ ਕੋਈ ਵੀ ਮੋਤੀਆਂ ਵਾਲਾ ਵਰਕ ਕਰਨਾ ਜਾਂ ਕੋਈ ਮਿਰਰ ਵਰਕ ਕਰਨਾ ਹਨਾ, ਤਾਂ ਆਪਾਂ ਇਹ ਵਾਲੀ ਫੈਬਰਿਕ ਗਲੂ ਜਿਹੜੀ ਹੈਗੀ ਲੈ ਸਕਦੇ ਆ। ਇਹ ਸਪੈਸ਼ਲ ਨਾ ਫੈਬਰਿਕ ਲਈ ਹੁੰਦੀ ਹੈਗੀ, ਫੈਬਰਿਕਰਾਇਲ ਦੀ ਗਲੂ ਹੈ ਇਹ। ਦੇਖੋ, ਜਿਵੇਂ ਭੈਣਾਂ ਨੇ ਗਰਮੀਆਂ ਦੇ ਵਿੱਚ ਜਿਹੜੇ ਸੂਟ ਹੈਗੇ ਨੇ ਉਹ ready ਕਰਨੇ ਨੇ ਹਨਾ, ਹੁਣ ਜਿਵੇਂ ਆਪਾਂ ਮਸ਼ੀਨੀ ਵਰਕ ਹੋ ਗਿਆ, ਹੈਂਡ ਵਰਕ ਹੋ ਗਿਆ, ਉਹ ਕਾਫੀ ਮਹਿੰਗਾ ਪੈ ਜਾਂਦਾ ਹਨਾ। ਤੇ ਮੈਂ ਇੱਕ ਛੋਟਾ ਜਿਹਾ ਜਿਹੜਾ ਆਈਡੀਆ ਹੈਗਾ ਤੁਹਾਨੂੰ ਉਹ ਦੇਵਾਂਗੀ ਵੀ ਤੁਸੀਂ ਕਿਵੇਂ ਜਿਹੜਾ ਹੈਗਾ ਮਤਲਬ 40-50 ਰੁਪਏ ਦੇ ਵਿੱਚ ਹੀ ਤੁਸੀਂ ਜਿਹੜੀ ਹੈਗਾ ਉਹ ਕਢਾਈ ਵਾਲਾ ਸੂਟ ਜਿਹੜਾ ਹੈਗਾ ਉਹ ਤੁਸੀਂ ready ਕਰ ਸਕਦੇ ਹੋ, ਠੀਕ ਆ। ਹੁਣ ਦੇਖੋ, ਜਿਵੇਂ ਨਾ ਮੈਂ ਇਹਦੇ ਵਿੱਚੋਂ ਪੀਸ ਜਿਹੜੇ ਹੈਗੇ ਨੇ ਉਹ ਕੱਟ ਲਏ ਨੇ। ਇਹ ਇਦਾਂ ਦੀ ਲੈਸ ਹੈਗੀ ਆ ਦੇਖੋ ਟਿਸ਼ੂ ਵਾਲੀ, ਠੀਕ ਹੈ। ਜਿਵੇਂ ਔਰਗੈਂਜ਼ਾ ਦਾ ਹੁੰਦਾ ਨਾ ਕੱਪੜਾ, ਉਹਦੇ ਉੱਪਰ ਤੁਸੀਂ ਬਸ ਲੈਸ ਜਿਹੜੀ ਹੈਗੀ ਉਹ ਇਦਾਂ ਦੀ ਹੀ ਲੈਣੀ ਆ, ਠੀਕ ਹੈ। ਕਿਉਂਕਿ ਜਦੋਂ ਆਪਾਂ ਇਹ ਲੈਸ ਨੂੰ ਕੱਟਾਂਗੇ ਨਾ, ਫਿਰ ਇਹਦਾ ਧਾਗਾ ਜਿਹੜਾ ਹੈਗਾ ਉਹ ਉਧੜੂਗਾ ਨਹੀਂ, ਠੀਕ ਹੈ। ਤੇ ਤੁਸੀਂ ਆਹ ਜਿਹੜੀ ਹੈਗੀ ਟਿਸ਼ੂ ਵਾਲੀ ਲੈਸ ਹੀ ਲੈਣੀ ਆ, ਤੁਸੀਂ ਇੱਕ ਵਾਰ ਦੇਖ ਲਓ ਧਿਆਨ ਨਾਲ, ਤੇ ਜਿਹਦੇ ਵਿੱਚ ਇਦਾਂ ਵਰਕ ਹੋਇਆ ਹੋਵੇ। ਤੇ ਦੇਖੋ ਮੈਂ ਕੀ ਕੀਤਾ ਨਾ, ਜਿਹੜੇ ਆਹ ਫਲਾਵਰ ਹੈਗੇ ਨੇ ਇਹ ਮੈਂ ਕੱਟ ਲਏ ਇਹਦੇ ਵਿੱਚੋਂ, ਮਤਲਬ ਮੈਂ ਆਹ ਜਿਹੜਾ ਫਲਾਵਰ ਹੈਗਾ ਸਿਰਫ ਆਹੀ ਰੱਖੂੰਗੀ ਜਿੰਨਾ ਕੁ ਮੈਨੂੰ ਚਾਹੀਦਾ। ਤੇ ਤੁਸੀਂ ਆਪਣੇ ਹਿਸਾਬ ਨਾਲ ਜੋ ਵੀ ਤੁਹਾਨੂੰ ਲੈਸ ਦੇ ਵਿੱਚੋਂ ਕੱਟਣਾ ਹੋਊਗਾ ਤੁਸੀਂ ਉਹ ਕੱਟ ਸਕਦੇ ਹੋ। ਇਹਨੂੰ ਆਪਾਂ ਨਾ ਫਿਨਿਸ਼ਿੰਗ ਦੇ ਨਾਲ ਕੱਟ ਲੈਣਾ ਇੱਦਾਂ। ਇਹ ਦੇਖੋ, ਇਹ ਲੈਸ ਜਿਹੜੀ ਹੈ ਕੱਟਣ ਤੋਂ ਬਾਅਦ ਵੀ ਬਿਲਕੁਲ ਖਰਾਬ ਨਹੀਂ ਹੋਊਗੀ। ਬਸ ਇਹ ਆ ਵੀ ਤੁਸੀਂ ਲੈਣੀ ਜਿਹੜੀ ਇੱਦਾਂ ਟਿਸ਼ੂ ਵਾਲੀ ਲੈਸ ਹੈ ਨਾ ਉਹ ਲੈਣੀ ਹੈ, ਠੀਕ ਹੈ। ਆ ਦੇਖੋ, ਜਿੰਨਾ ਕੁ ਪੀਸ ਮੈਨੂੰ ਚਾਹੀਦਾ ਸੀ ਨਾ ਓਨਾ ਕੁ ਮੈਂ ਕੱਟ ਲਿਆ, ਠੀਕ ਹੈ ਜੀ। ਤੇ ਇਸੇ ਤਰੀਕੇ ਨਾਲ ਹੀ ਆਪਾਂ ਜਿਹੜਾ ਹੈਗਾ ਨਾ ਉਹ ਕੱਟੀ ਜਾਣੇ ਨੇ ਪੀਸ।
ਦੇਖੋ, ਜਦੋਂ ਇਹ ਆਪਾਂ ਲੈਸ ਦਾ ਜਿਹੜਾ ਫਲਾਵਰ ਆ ਕਟਿੰਗ ਕਰਨਾ ਨਾ, ਤੁਸੀਂ ਕਟਰ ਲੈ ਲਿਆ ਕਰੋ, ਠੀਕ ਹੈ, ਕਿਉਂਕਿ ਕੈਂਚੀ ਨਾਲ ਜਿਹੜਾ ਹੈਗਾ ਨਾ ਇਹ ਫਿਰ ਫਿਨਿਸ਼ਿੰਗ ਨਾਲ ਨਹੀਂ ਆਉਂਦੇ। ਆਪਾਂ ਇਦਾਂ ਕਟਰ ਨਾਲ ਜਿਹੜਾ ਹੈਗਾ ਉਹ ਫਿਨਿਸ਼ਿੰਗ ਦੇ ਨਾਲ ਜਿੰਨਾ ਕੁ ਵੀ ਆਪਾਂ ਨੂੰ ਫਲਾਵਰ ਚਾਹੀਦਾ ਆਪਾਂ ਕੱਟ ਲੈਣਾ।
ਤੁਹਾਨੂੰ ਦੋ ਜਿਹੜੇ ਪੀਸ ਹੈਗੇ ਨੇ ਉਹ ਕੱਟ ਕੇ ਦਿਖਾਤੇ ਆ, ਬਾਕੀ ਜਿਹੜੇ ਪੀਸ ਹੈਗੇ ਨੇ ਉਹ ਮੈਂ ਕੱਟ ਰੱਖੇ ਨੇ, ਠੀਕ ਹੈ ਜੀ। ਇਹ ਆ ਦੇਖੋ, ਤੇ ਆਹ ਕੱਪੜੇ ਤੇ ਰੱਖ ਕੇ ਦਿਖਾਇਆ ਤੁਹਾਨੂੰ ਫੇਰ ਪਤਾ ਲੱਗੂਗਾ। ਇਹ ਆ ਦੇਖੋ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਨਾ ਕੋਈ ਵੀ ਲੈਸ ਲੈ ਕੇ ਜਿਹੜੀ ਹੈਗੀ ਉਹ ਪੀਸ ਕੱਟ ਲੈਣੇ ਨੇ ਉਹਦੇ ਵਿੱਚੋਂ। ਮੈਂ ਤੁਹਾਨੂੰ ਨਾਪ ਕੇ ਦਿਖਾਉਣੀ ਆ। ਇਹ 1 ਮੀਟਰ ਲੈਸ ਸੀਗੀ ਤੇ ਇਹ 40 ਰੁਪਏ ਮੀਟਰ ਆਈ ਸੀਗੀ ਲੈਸ, ਠੀਕ ਹੈ। ਆਹ ਵਾਲੀ ਜਿਹੜੀ ਲੈਸ ਬਚ ਗਈ ਆ ਇਹਨੂੰ ਵੀ ਆਪਾਂ ਵੇਸਟ ਨਹੀਂ ਕਰਾਂਗੇ, ਮਤਲਬ ਇਹ ਆਪਾਂ 40 ਰੁਪਏ ਵਾਲੀ ਲੈਸ ਤੋਂ 100 ਰੁਪਏ ਵਾਲਾ 200 ਰੁਪਏ ਵਾਲਾ ਕੰਮ ਲਵਾਂਗੇ, ਠੀਕ ਹੈ ਜੀ। ਤੇ ਮਤਲਬ ਆਪਾਂ ਲੈਸ ਦਾ ਇੱਕ ਕਿਣਕਾ ਵੀ ਹੈਗਾ ਜਿਹੜਾ ਉਹ ਵੇਸਟ ਨਹੀਂ ਹੋਣ ਦੇਣਾ ਹੈਗਾ, ਠੀਕ ਹੈ। ਤੇ ਆਪਾਂ ਇਹਨੂੰ ਵੀ ਕਿਵੇਂ ਯੂਜ਼ ਕਰਨਾ ਉਹ ਵੀ ਮੈਂ ਤੁਹਾਨੂੰ ਦੱਸਦੀ ਆ, ਤੇ ਪਹਿਲਾਂ ਮੈਂ ਤੁਹਾਨੂੰ ਇਹਦਾ ਦੱਸਦੀ ਆ ਵੀ ਆਪਾਂ ਇਹਨੂੰ ਕਿਵੇਂ ਕਿਵੇਂ ਯੂਜ਼ ਕਰ ਸਕਦੇ ਆ। ਸਲਵਾਰ ਤੇ ਨਾ ਪੌਂਚਿਆਂ ਤੇ ਵਰਕ ਕਰੂੰਗੀ, ਠੀਕ ਹੈ। ਇਹਨੂੰ ਮੈਂ ਦੋ ਤਿੰਨ ਤਰੀਕਿਆਂ ਨਾਲ ਤੁਹਾਨੂੰ ਦੱਸ ਦੂੰਗੀ ਵੀ ਜੇ ਤੁਸੀਂ ਸ਼ਰਟ ਤੇ ਵੀ ਵਰਕ ਕਰਨਾ ਹੋਵੇ ਤਾਂ ਤੁਸੀਂ ਕਿਵੇਂ ਕਰ ਸਕਦੇ ਹੋ। ਜੇ ਤੁਸੀਂ ਜਿੱਦਾਂ ਹੁਣ ਗਰਮੀਆਂ ਦੇ ਵਿੱਚ ਜਿੰਨਾ ਵੀ ਸਟੱਫ ਆਊਗਾ ਉਹ ਤੇ ਇਦਾਂ ਦੀਆਂ ਜਿਹੜੀਆਂ ਲੈਸਾਂ ਵਗੈਰਾ ਚੱਲਣਗੀਆਂ, ਉਹਨੂੰ ਆਪਾਂ ਕਿਸ ਤਰੀਕੇ ਨਾਲ ਯੂਜ਼ ਕਰ ਸਕਦੇ ਆ ਅਲੱਗ-ਅਲੱਗ ਤਰੀਕੇ ਨਾਲ, ਉਹ ਮੈਂ ਤੁਹਾਨੂੰ ਦੱਸ ਦੂੰਗੀ। ਹੁਣ ਜਿਵੇਂ ਦੇਖੋ ਇਹ ਲੈਸ ਆ ਗਈ ਹਨਾ, ਆਪਾਂ ਕੱਟ ਲਈ, ਇਹਨੂੰ ਆਪਾਂ ਪੌਂਚਿਆਂ ਦੇ ਉੱਪਰ ਪਹਿਲਾਂ ਫੈਬਰਿਕ ਜਿਹੜੀ ਗਲੂ ਹੈਗੀ ਆ ਇਹਦੇ ਨਾਲ ਆਪਾਂ ਚਿਪਕਾ ਲਵਾਂਗੇ, ਠੀਕ ਹੈ।
ਫੈਬਰਿਕ ਗਲੂ ਜਿਹੜੀ ਹੈਗੀ ਆ, ਇਹ ਦੇਖੋ ਬਿਲਕੁਲ ਵੀ ਉਤਰਦੀ ਨਹੀਂ ਹੁੰਦੀ ਹੈਗੀ। ਜਦੋਂ ਤੁਸੀਂ ਇਹਨੂੰ ਯੂਜ਼ ਕਰੋਗੇ, ਬਸ ਤੁਸੀਂ ਕੀ ਕਰਨਾਗਾ, ਇਹਨੂੰ ਧੁੱਪੇ ਸੁੱਕਣਾ ਪਾ ਦੇਣਾ ਸੂਟ ਨੂੰ, ਠੀਕ ਆ। ਉਸ ਤੋਂ ਬਾਅਦ ਤੁਸੀਂ ਜਿੰਨਾ ਮਰਜ਼ੀ ਇਹਨੂੰ ਪਾਣੀ ਦੇ ਵਿੱਚ ਰਗੜੀ ਜਾਓ, ਕੁਝ ਵੀ ਨਹੀਂ ਹੁੰਦਾ ਹੈਗਾ। ਮੇਰੇ ਬਹੁਤ ਸੂਟ ਇਦਾਂ ਦੇ ਬਣਾਏ ਹੋਏ ਨੇਗੇ, ਠੀਕ ਹੈ ਜੀ। ਤੇ ਇੱਕ ਮੈਂ ਆਈਡੀਆ ਤੁਹਾਨੂੰ ਹੋਰ ਦੇ ਦਿੰਦੀ ਆ ਵੀ ਦੇਖੋ, ਜਿਵੇਂ ਤੁਸੀਂ ਬੇਸ਼ੱਕ ਫੈਬਰਿਕ ਗਲੂ ਲਗਾ ਲਈ, ਜੇ ਤੁਹਾਨੂੰ ਫਿਰ ਵੀ ਡਰ ਹੈਗਾ ਕਿ ਇਹ ਉੱਤਰ ਨਾ ਜਾਵੇ ਹਨਾ, ਜਾਂ ਪਾਣੀ ਨਾਲ ਕੁਝ ਹੋ ਨਾ ਜਾਵੇ, ਤਾਂ ਤੁਸੀਂ ਕੀ ਕਰ ਸਕਦੇ ਹੋ, ਪਹਿਲਾਂ ਇਹਨੂੰ ਫੈਬਰਿਕ ਗਲੂ ਨਾਲ ਚਿਪਕਾ ਲਓ ਤੇ ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਫਿਰ ਧਾਗਾ ਜਿਹੜਾ ਹੈਗਾ ਮਤਲਬ ਕਿ ਮਸ਼ੀਨ ਨਾਲ ਜਿਹੜਾ ਹੈਗਾ ਇਹਨੂੰ ਸਟਿਚ ਕਰ ਲਓ, ਠੀਕ ਹੈ। ਉਸ ਤੋਂ ਬਾਅਦ ਉੱਪਰ ਇਹਦੇ ਸਲਾਈਆਂ ਲਗਾ ਲਓ, ਠੀਕ ਹੈ। ਕਿਉਂਕਿ ਦੇਖੋ ਉੱਦਾਂ ਕੱਲੇ ਕੱਲੇ ਜਦੋਂ ਆਪਾਂ ਇਹਨੂੰ ਚਿਪਕਾਵਾਂਗੇ ਨਾ, ਫਿਰ ਉੱਦਾਂ ਇਹ ਤੇ ਸਿਲਾਈ ਨਹੀਂ ਲੱਗਣੀ ਹੈਗੀ ਸਹੀ ਤਰੀਕੇ ਨਾਲ। ਇਸ ਲਈ ਪਹਿਲਾਂ ਤੁਸੀਂ ਫੈਬਰਿਕ ਗਲੂ ਜਿਹੜੀ ਹੈਗੀ ਉਹਦੇ ਨਾਲ ਚਿਪਕਾ ਲਓ, ਠੀਕ ਹੈ ਜੀ। ਇਹਨੂੰ ਆਪਾਂ ਇੱਦਾਂ ਰੱਖ ਸਕਦੇ ਹਾਂ। ਦੇਖੋ ਆਹ ਨੀਚੇ ਆਪਣੀ ਫੋਲਡਿੰਗ ਹੋ ਜੂਗੀ ਇੰਨੀ ਹਨਾ, ਇਹ ਇੱਦਾਂ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਕਿਸ ਕਿਸ ਤਰੀਕੇ ਨਾਲ ਰੱਖ ਸਕਦੇ ਹਾਂ ਲੈਸ ਨੂੰ। ਹੁਣ ਦੇਖੋ ਇੱਕ ਫੁੱਲ ਦਾ ਮੈਂ ਮੂੰਹ ਇੱਧਰ ਕਰਤਾ ਤੇ ਦੂਸਰੇ ਦਾ ਜਿਹੜਾ ਹੈਗਾ ਉਹ ਆਪਾਂ ਇਹ ਇਸ ਤਰੀਕੇ ਨਾਲ ਕਰ ਦੇਣਾ। ਇੱਕ ਦਾ ਮੂੰਹ ਇੱਧਰ ਹੋ ਗਿਆ, ਇੱਕ ਦਾ ਇੱਧਰ ਹੋ ਗਿਆ ਹਨਾ। ਤੇ ਫਿਰ ਆਪਾਂ ਇਸ ਤਰੀਕੇ ਨਾਲ ਕਰ ਦੇਣਾ ਇਹਨੂੰ, ਮਤਲਬ ਕਿ ਇਹ ਨਾ ਇੱਦਾਂ ਜਿਗ ਜੈਗ ਜਿਹਾ ਬਣ ਜਾਊਗਾ, ਠੀਕ ਹੈ।
ਦੇਖੋ ਆਪਾਂ ਇਹਨੂੰ ਇਦਾਂ ਹੈਗਾ ਜਿਹੜਾ ਸੈੱਟ ਕਰਕੇ ਰੱਖ ਲੈਣਾ। ਪਹਿਲਾਂ ਆਪਾਂ ਇਹਨੂੰ ਫੈਬਰਿਕ ਗਲੂ ਨਾਲ ਜਿਹੜਾ ਹੈਗਾ ਉਹ ਚਿਪਕਾ ਲਵਾਂਗੇ ਚੰਗੀ ਤਰ੍ਹਾਂ, ਫਿਰ ਇਹਦੇ ਉੱਪਰ ਆਪਾਂ ਸਿਲਾਈ ਵੀ ਲਗਾ ਸਕਦੇ ਆ। ਬਸ ਇਹ ਆ ਵੀ ਜਦੋਂ ਆਪਾਂ ਫੈਬਰਿਕ ਗਲੂ ਲਗਾ ਲਈ ਨਾ, ਇੱਕ ਵਾਰ ਆਪਾਂ ਇਹਨੂੰ ਧੁੱਪ 'ਚ ਸੁੱਕਣਾ ਜਿਹੜਾ ਹੈਗਾ ਉਹ ਜ਼ਰੂਰ ਪਾਉਣਾ, ਠੀਕ ਹੈ ਜੀ। ਫਿਰ ਇਹ ਬਿਲਕੁਲ ਨਹੀਂ ਉਤਰੂਗਾ। ਦੇਖੋ ਹੁਣ ਇਹ ਬਿਲਕੁਲ ਜਿਹੜਾ ਹੈਗਾ ਉਹ ਕਢਾਈ ਵਾਂਗੂ ਲੱਗਦਾ ਹੈ ਹਨਾ। ਤੇ ਦੇਖੋ ਜਿਹੜੀ ਹੁਣ ਆਪਾਂ ਵਿੱਚੋਂ ਲੈਸ ਕੱਟ ਲਈ ਆ ਹਨਾ, ਇਹਦੇ ਆਪਾਂ ਅੱਧੀ ਲੈਸ ਕੱਟ ਲਈ ਆ ਤੇ ਜਿਹੜਾ ਹੁਣ ਆ ਹੈਗਾ ਇਹਦਾ ਪਾਰਟ ਬਚ ਗਿਆ, ਠੀਕ ਹੈ। ਹੁਣ ਆ ਕੱਟ ਵਰਕ ਜਿਹੜੇ ਹੈਗੇ ਨੇ ਉਹ ਬਚ ਗਏ ਨੇ, ਇਹਨੂੰ ਵੀ ਆਪਾਂ ਵੇਸਟ ਨਹੀਂ ਕਰਨਾ ਹੈਗਾ, ਠੀਕ ਆ। ਆਪਾਂ ਕੀ ਕਰਨਾ, ਜਦੋਂ ਆਪਾਂ ਸਲਵਾਰ ਦੇ ਪੌਂਚੇ ਬਣਾ ਲਏ ਨਾ, ਆਪਾਂ ਇਹਨੂੰ ਇਸ ਤਰੀਕੇ ਨਾਲ ਜਿਹੜਾ ਹੈਗਾ ਉਹ ਯੂਜ਼ ਕਰ ਲੈਣਾ, ਠੀਕ ਹੈ ਜੀ। ਇਹ ਇੱਦਾਂ ਦੇਖੋ ਇਹ ਵਾਲੇ ਜਿਹੜੇ ਕੱਟ ਵਰਕ ਨੇ ਫਿਰ ਇਹ ਇੱਦਾਂ ਯੂਜ਼ ਆ ਜਾਣਗੇ। ਮਤਲਬ ਕਿ ਆਪਾਂ ਬਿਲਕੁਲ ਵੀ ਜਿਹੜੀ ਲੈਸ ਹੈਗੀ ਆ ਉਹ ਵੇਸਟ ਨਹੀਂ ਕਰਨੀ ਹੈਗੀ, ਠੀਕ ਆ। ਮਤਲਬ ਜੇ ਆ 40 ਰੁਪਏ ਵਾਲੀ ਲੈਸ ਤੋਂ ਆਪਾਂ ਜਿਹੜਾ ਕੰਮ ਹੈਗਾ ਉਹ ਵੀ ਪੂਰਾ ਲੈਣਾ। ਤੇ ਦੇਖੋ ਜੇ ਹੁਣ ਆਪਾਂ ਇੰਨੇ ਪੌਂਚਿਆਂ ਤੇ ਜੇ ਆਪਾਂ ਵਰਕ ਕਰਾਉਣਾ ਹੋਵੇ ਸੂਟ ਤੇ ਹਨਾ, ਜਾਂ ਆਪਾਂ ਸੂਟ ਤੇ ਵੀ ਪੂਰੇ ਤੇ ਵਰਕ ਕਰਾਉਣਾ ਹੋਵੇ, ਤਾਂ ਮੈਨੂੰ ਨਹੀਂ ਲੱਗਦਾ ਹੈਗਾ ਵੀ ਇਹ ਜਿਹੜੀ ਕਢਾਈ ਹੈਗੀ ਆ ਤੁਹਾਨੂੰ 1000 1500 ਤੋਂ ਘੱਟ ਪਊਗੀ ਹਨਾ, ਜੇ ਆਪਾਂ ਸੂਟ ਤੇ ਵੀ ਵਰਕ ਕਰਾਉਣਾ ਹੋਵੇ। ਪਰ ਦੇਖੋ ਆਪਾਂ ਕੀ ਕਰਨਾਗਾ, ਆਪਾਂ 40 ਰੁਪਏ ਮੀਟਰ ਆਉਂਦੀ ਹੈਗੀ ਇਹ ਲੈਸ, ਤਾਂ ਜੇ ਤੁਹਾਨੂੰ 3-4 ਮੀਟਰ ਵੀ ਤੁਹਾਡੀ ਲੈਸ ਜਿਹੜੀ ਹੈਗੀ ਆ ਉਹ ਲੱਗ ਗਈ ਹੈਗੀ ਹਨਾ, ਤੇ ਤੁਸੀਂ ਇਹ ਲਾ ਲਓ ਵੀ 150 ਤੱਕ ਤੁਹਾਡੀ ਜਿਹੜੀ ਹੈਗੀ ਆ ਉਹ ਤੁਹਾਨੂੰ ਸਰ ਜਾਣਾ ਪੂਰੇ ਸੂਟ ਖਾਤਰ ਵੀ ਹਨਾ। ਤੇ ਸੂਟ ਤੇ ਤੁਸੀਂ ਇਹਨੂੰ ਕਿਵੇਂ ਵਰਕ ਕਰ ਸਕਦੇ ਹੋ ਉਹ ਵੀ ਮੈਂ ਤੁਹਾਨੂੰ ਦੱਸਦੀ ਹਾਂ। ਹੁਣ ਦੇਖੋ ਤੁਸੀਂ ਇੱਕ ਵਾਰੀ ਸਲਵਾਰ ਦੀ ਵਰਕ ਜਿਹੜਾ ਹੈਗਾ ਉਹ ਦੇਖ ਲਓ ਚੰਗੀ ਤਰ੍ਹਾਂ ਵੀ ਸਲਵਾਰ ਤੇ ਜਿਹੜਾ ਹੈਗਾ ਇੱਕ ਤਾਂ ਤੁਸੀਂ ਇਸ ਤਰੀਕੇ ਨਾਲ ਵਰਕ ਕਰ ਸਕਦੇ ਹੋਗੇ ਹਨਾ, ਤੇ ਦੂਸਰਾ ਤਰੀਕਾ ਕਿਹੜਾ ਗਾ, ਇਹਨੂੰ ਆਪਾਂ ਇੱਦਾਂ ਹੀ ਰਹਿਣ ਦਿੰਦੇ ਹਾਂ, ਕੱਟ ਵਰਕ ਤਾਂ ਦੇਖੋ ਆਪਾਂ ਯੂਜ਼ ਕਰ ਹੀ ਸਕਦੇ ਆ। ਦੂਸਰਾ ਤਰੀਕਾ ਇਹ ਆ, ਹੁਣ ਜਿਵੇਂ ਦੇਖੋ ਮੰਨ ਲਓ ਸਲਵਾਰ ਦਾ ਇੱਥੋਂ ਸੈਂਟਰ ਸ਼ੁਰੂ ਹੋਊਗਾ ਹਨਾ, ਇਹ ਇੱਥੋਂ ਪੌਂਚੇ ਦਾ, ਤੇ ਆਪਾਂ ਕੀ ਕਰਨਾ, ਇਹਨੂੰ ਇੱਦਾਂ ਰੱਖ ਦੇਣਾ ਤੇ ਇਹਨੂੰ ਇੱਦਾਂ ਰੱਖ ਦੇਣਾ ਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਰੱਖ ਦੇਣਾ, ਠੀਕ ਆ। ਤੇ ਇੱਦਾਂ ਜਿਹੜੇ ਹੈਗੇ ਨੇ ਉਹ ਵੀ ਆਪਾਂ ਫਲਾਵਰ ਵੀ ਜਿਹੜੇ ਹੈਗੇ ਨੇ ਬਣਾ ਸਕਦੇ ਆਂਗੇ, ਠੀਕ ਆ, ਉਹ ਆਪਣੀ ਚੋਇਸ ਆ। ਹੁਣ ਜਾਂ ਫਿਰ ਇੱਦਾਂ ਜੇ ਇਹਨਾਂ ਦਾ ਮੂੰਹ ਇੱਧਰ ਆ ਤਾਂ ਇਹਨਾਂ ਨੂੰ ਆਪਾਂ ਇੱਧਰ ਵੀ ਕਰ ਸਕਦੇ ਆ ਹਨਾ, ਥੋੜਾ ਜਿਹਾ ਬਦਲ ਕੇ ਕਰ ਸਕਦੇ ਆ। ਇਸ ਤਰੀਕੇ ਨਾਲ ਜਿਹੜਾ ਹੈਗਾ ਤੁਸੀਂ ਇੰਨਾ ਕੁ ਪੌਂਚੇ ਤੇ ਇਸ ਤਰੀਕੇ ਨਾਲ ਵੀ ਵਰਕ ਜਿਹੜਾ ਹੈਗਾ ਉਹ ਦਿਖਾ ਸਕਦੇ ਹੋ, ਠੀਕ ਹੈ ਜੀ। ਮਤਲਬ ਉਹ ਤੁਹਾਡਾ ਆਪਣਾ ਤਰੀਕਾ ਵੀ ਤੁਸੀਂ ਕਿਸ ਤਰੀਕੇ ਨਾਲ ਜਿਹੜਾ ਹੈਗਾ ਉਹ ready ਕਰਨਾ ਚਾਹੁੰਦੇ ਹੋ, ਜਾਂ ਤੁਸੀਂ ਇਹ ਕਰ ਸਕਦੇ ਹੋ ਵੀ ਜਿਵੇਂ ਨੀਚੇ ਜਿਹੜੇ ਹੈਗੇ ਨੇ 5-6 ਫਲਾਵਰ ਲਗਾਤੇ, ਉਸ ਤੋਂ ਉੱਪਰ ਇੱਕ ਇੱਕ ਘਟਾ ਕੇ ਲਗਾਤਾ ਹਨਾ। ਜਿਵੇਂ ਤੁਹਾਨੂੰ ਮੈਂ ਭਾਣਜੀ ਦਾ ਸੂਟ ਦਿਖਾਇਆ, ਇੱਦਾਂ ਤੁਸੀਂ ਘਟਾ ਵਧਾ ਕੇ ਵੀ ਲਗਾ ਸਕਦੇ ਹੋ, ਜਿਵੇਂ ਨੀਚੇ 3 ਪਾ ਕੇ, ਉੱਪਰ 2 ਪਾ ਕੇ, ਫਿਰ 1 ਪਾ ਕੇ ਹਨਾ। ਇਹ ਜਿਹੜਾ ਵਰਕ ਆ ਤੁਸੀਂ ਇਸ ਤਰੀਕੇ ਨਾਲ ਵੀ ਕਰ ਸਕਦੇ ਹੋ, ਠੀਕ ਆ। ਤੇ ਇਹਨੂੰ ਤੁਸੀਂ ਜਿਹੜਾ ਹੈਗਾ ਇਹ ਵਾਲਾ ਆਈਡੀਆ ਤੁਸੀਂ ਸੂਟ ਦੇ ਘੇਰੇ ਤੇ ਵੀ ਯੂਜ਼ ਕਰ ਸਕਦੇ ਹੋ, ਠੀਕ ਆ। ਤੇ ਬਾਹਾਂ ਵੀ ਇਹਦੀਆਂ ready ਕਰ ਸਕਦੇ ਹੋ, ਠੀਕ ਹੈ ਜੀ। ਹੁਣ ਦੇਖੋ ਜੇ ਆਪਾਂ ਇੰਨੀ ਕਢਾਈ ਕਢਾਉਣ ਜਾਵਾਂਗੇ ਤਾਂ ਤੁਹਾਨੂੰ ਪਤਾ ਹੀ ਆ ਵੀ ਬਾਹਰ ਕੀ ਰੇਟ ਚੱਲਦਾ ਕਢਾਈਆਂ ਦਾ। ਤੇ ਇੱਕ ਤਰੀਕਾ ਮੈਂ ਤੁਹਾਨੂੰ ਹੋਰ ਦੱਸਦੀ ਆ ਵੀ ਜੇ ਆਪਾਂ ਸੂਟ ਤੇ ਜਿਹੜਾ ਹੈਗਾ ਆਪਾਂ ਵਰਕ ਕਰਨਾ ਹੋਵੇ ਇਹਦਾ, ਇਹਨੂੰ ਆਪਾਂ ਇਸ ਤਰੀਕੇ ਨਾਲ ਵੀ ਯੂਜ਼ ਕਰ ਸਕਦੇ। ਦੇਖੋ ਜਿਵੇਂ ਹੁਣ ਮੰਨ ਲਓ ਇਹ ਆਪਣਾ ਸੂਟ ਹੈਗਾ ਹਨਾ, ਤੇ ਆਪਾਂ ਪੈਨਲ ਬਣਾ ਸਕਦੇ ਹਾਂ ਸੂਟ ਦੇ ਵਿੱਚ, ਠੀਕ ਹੈ। ਇਹ ਵੀ ਬਿਲਕੁਲ ਕਢਾਈ ਲੱਗੂਗੀ, ਦੇਖੋ ਜੇ ਆਪਾਂ ਇਦਾਂ ਪੈਨਲ ਬਣਾ ਲਵਾਂਗੇ ਇਹਦੇ। ਇਸ ਤਰੀਕੇ ਨਾਲ ਤੁਸੀਂ ਜਿਹੜਾ ਹੈਗਾ ਉਹ ਸੂਟ ਦੇ ਵਿੱਚ ਜਿਵੇਂ ਇੱਦਾਂ ਲਾਈਨਾਂ ਬਣਦੀਆਂ ਹੁੰਦੀਆਂ ਨੇ ਨਾ, ਇੱਦਾਂ ਪੈਨਲ ਬਣਦੇ ਹੁੰਦੇ ਨੇ ਸੂਟ ਦੇ ਵਿੱਚ, ਤੁਸੀਂ ਉਹ ਇੱਦਾਂ ਵੀ ਯੂਜ਼ ਕਰ ਸਕਦੇ ਹੋਗੇ ਇਸ ਲੈਸ ਨੂੰ। ਵੀ ਇੱਕ ਲਾਈਨ ਇੱਧਰ ਬਣਾ ਸਕਦੇ ਹੋ, ਇੱਕ ਲਾਈਨ ਜਿਹੜੀ ਹੈਗੀ ਉਹ ਤੁਸੀਂ ਇੱਧਰ ਬਣਾ ਸਕਦੇ ਹੋ, ਉਹ ਵੀ ਉਹਦਾ ਵੀ ਟ੍ਰੈਂਡ ਹੈਗਾ। ਉਹ ਚਾਹੋ ਤਾਂ ਸਿਰਫ ਸਿੰਗਲ ਫਲਾਵਰ ਵੀ ਕੱਟ ਕੇ ਜਿਹੜਾ ਹੈਗਾ ਉਹ ਸਾਰੇ ਸੂਟ ਦੇ ਵਿੱਚ ਵੀ ਵਰਕ ਕਰ ਸਕਦੇ। ਇੱਦਾਂ ਆਪਾਂ ਜਿਵੇਂ ਬੂਟੀਆਂ ਪਾਈਆਂ ਹੁੰਦੀਆਂ ਨੇ ਨਾ ਸੂਟ ਦੇ ਵਿੱਚ, ਇਸ ਤਰੀਕੇ ਨਾਲ ਸਾਰੇ ਸੂਟ ਦੇ ਵਿੱਚ ਆਪਾਂ ਬੂਟੀਆਂ ਵੀ ਪਾ ਸਕਦੇ ਹਾਂਗੇ। ਇਸ ਤਰੀਕੇ ਨਾਲ ਤੁਸੀਂ ਫੈਬਰਿਕ ਗਲੂ ਨਾਲ ਇਹਨੂੰ ਪਹਿਲਾਂ ਚਿਪਕਾ ਲਓ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਮਸ਼ੀਨ ਨਾਲ ਤੁਸੀਂ ਸਿਲਾਈ ਵੀ ਲਗਾ ਸਕਦੇ ਹੋ, ਠੀਕ ਆ। ਇਸ ਤਰੀਕੇ ਨਾਲ ਜਿਹੜਾ ਹੈਗਾ ਆਪਾਂ ਲੈਸ ਦੇ ਵਿੱਚੋਂ ਫਲਾਵਰ ਕੱਟ ਕਰਕੇ ਵੀ ਸੂਟ ਜਿਹੜਾ ਹੈਗਾ ਉਹ ਕਢਾਈ ਦੀ ਤਰ੍ਹਾਂ ready ਕਰ ਸਕਦੇ ਆ। ਕਢਾਈ ਦੇ ਵਿੱਚ ਆਪਾਂ ਨੂੰ 1000 ਰੁਪਇਆ ਦੇਣ ਨਾਲੋਂ ਠੀਕ ਆ ਕਿ ਆਪਾਂ ਜਿਹੜੀ ਹੈਗੀ ਆ 100-150 ਦੀ ਲੈਸ ਲੈ ਕੇ ਉਹਦੇ ਵਿੱਚੋਂ ਇਸ ਤਰ੍ਹਾਂ ਵਰਕ ਜਿਹੜਾ ਹੈਗਾ ਕਰ ਸਕਦੇ ਆ, ਠੀਕ ਹੈ ਜੀ। ਤੇ ਜਿਹੜੇ ਆਹ ਕੱਟ ਵਰਕ ਨੇ ਇਹਨੂੰ ਆਪਾਂ ਇਦਾਂ ਘੇਰੇ ਦੇ ਉੱਪਰ ਵੀ ਫਿਰ ਯੂਜ਼ ਕਰ ਸਕਦੇ ਆ, ਠੀਕ ਆ, ਜਾਂ ਫਿਰ ਇਦਾਂ ਚਾਕਾਂ ਤੇ ਵੀ ਲਗਾ ਸਕਦੇ ਆ, ਠੀਕ ਹੈ ਜੀ।
ਤੇ ਦੇਖੋ, ਤੁਸੀਂ ਇਸ ਤਰੀਕੇ ਨਾਲ ਜਿਹੜਾ ਹੈਗਾ ਕੁੜਤੀ ਦੇ ਵਿੱਚ ਪੈਨਲ ਜਿਹੜੇ ਹੈਗੇ ਨੇ ਉਹ ਵੀ ready ਕਰ ਸਕਦੇ ਹੋ, ਠੀਕ ਹੈ ਜੀ। ਚਲੋ, ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਜਿਹੜੀ ਹੈਗੀ ਉਹ ਵਧੀਆ ਲੱਗੀ ਹੋਣੀ ਤੇ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ ਹਾਜ਼ਰ ਹੋਵਾਂਗੇ ਤੁਹਾਡੇ ਰੂਬਰੂ, ਤੇ ਤਦ ਤੱਕ ਜੀ ਸਤਿ ਸ਼੍ਰੀ ਅਕਾਲ।
ਕਢਾਈ ਕਰਨ ਲਈ ਪਹਿਲਾਂ ਆਪਾਂ ਦੇਖੋ ਇੱਦਾਂ ਜਿਹੜੀ ਹੈਗੀ ਆ ਗੋਟਾ ਪੱਤੀ ਲੈ ਲੈਣੀ ਹੈਗੀ, ਠੀਕ ਹੈ ਜੀ। ਇਹ ਇੰਨੀ ਕੁ ਚੌੜੀ ਹੋਣੀ ਚਾਹੀਦੀ ਹੈਗੀ, ਜਿੱਦਾਂ ਮੈਂ ਤੁਹਾਨੂੰ ਗੁੱਟੀ ਦਿਖਾਈ ਸੀ ਨਾ, ਇਹ ਬਸ ਮੈਂ ਲੈਸ 'ਚੋਂ ਉਧੇੜੀ ਸੀ, ਇਸ ਲਈ ਥੋੜ੍ਹੇ ਜਿਹੇ ਵੱਟ ਪੈ ਗਏ ਨੇ ਇਹਦੇ ਵਿੱਚ। ਤੇ ਇੱਦਾਂ ਆਪਾਂ ਜਿਹੜੀ ਹੈਗੀ ਆ ਗੱਠ ਮਾਰ ਲੈਣੀ ਆ ਪਹਿਲਾਂ ਇਹਦੀ, ਠੀਕ ਹੈ। ਨੀਚੇ ਵਾਲੀ ਸਾਈਡ ਤੋਂ ਫਰੇਮ ਤੇ ਕੱਸ ਕੇ ਤੁਸੀਂ ਸਾਈਡਾਂ ਤੇ ਕੱਪੜਾ ਵੀ ਲਗਾ ਸਕਦੇ ਹੋ ਜੇ ਤੁਹਾਡਾ ਕੱਪੜਾ ਛਿੱਜਣ ਵਾਲਾ ਹੋਵੇ। ਤੇ ਇੱਦਾਂ ਆਪਾਂ ਸੈਂਟਰ ਦੇ ਵਿੱਚ ਪਹਿਲਾਂ ਇੱਕ ਵਾਰ ਸੂਈ ਕੱਢਣੀ ਆ ਤੇ ਉਹਨੂੰ ਆਪਾਂ ਜਿੱਦਾਂ ਪੱਤੀ ਪਾਈ ਹੋਈ ਆ ਨਾ, ਉਹਦੇ ਫੇਰ ਸੈਂਟਰ ਦੇ ਵਿੱਚ ਕੱਢ ਲੈਣਾ ਤੇ ਫਿਰ ਆਪਾਂ ਥੋੜ੍ਹਾ ਜਿਹਾ ਨੀਵਾਂ ਕਰਕੇ ਕੱਢਣੀ ਆ ਸੂਈ, ਠੀਕ ਹੈ। ਜਿਹੜੀ ਆਪਾਂ ਪਹਿਲੀ ਪੱਤੀ ਪਾਈ ਆ ਉਹ ਤੋਂ ਥੋੜ੍ਹੀ ਜਿਹੀ ਨੀਵੀਂ ਕਰਕੇ ਕੱਢਣੀ ਆ, ਠੀਕ ਹੈ, ਧਾਗਾ। ਤੇ ਇੱਦਾਂ ਜਿਹੜਾ ਹੈਗਾ ਜਦੋਂ ਆਪਾਂ ਥੋੜ੍ਹਾ ਜਿਹਾ ਜਿਵੇਂ ਇੱਕ ਉੱਚਾ ਹੋ ਗਿਆ, ਇੱਕ ਨੀਵਾਂ ਹੋ ਗਿਆ, ਤੇ ਉਹਦੇ ਨਾਲ ਕੀ ਹੁੰਦਾ ਫਿਰ ਜਿਹੜਾ ਹੈਗਾ ਪੱਤੀ ਦੀ ਸ਼ੇਪ ਦੇ ਵਿੱਚ ਬਣ ਜਾਂਦੀ ਹੁੰਦੀ ਹੈ ਇਹ, ਠੀਕ ਹੈ। ਇਹ ਬਿਲਕੁਲ ਸੌਖੀ ਆ, ਥੋੜ੍ਹੇ ਜਿਹੇ ਟਾਈਮ ਦੇ ਵਿੱਚ ਹੀ ਜਿਹੜਾ ਹੈਗਾ ਉਹ ਫਲਾਵਰ ਪੈ ਜਾਂਦਾ ਹੁੰਦਾ, ਠੀਕ ਹੈ, ਕਿਉਂਕਿ ਇਹ ਮੋਟੀ ਹੁੰਦੀ ਆ ਨਾ ਗੋਟਾ ਪੱਤੀ। ਤੇ ਤੁਸੀਂ ਨਾ ਚਾਹੋ ਤਾਂ ਇਹਦੇ ਨੀਚੇ ਜਿਹੜਾ ਹੈਗਾ ਪੇਸਟਿੰਗ ਪੇਪਰ ਵੀ ਲਗਾ ਸਕਦੇ ਹੋ, ਕਿਉਂਕਿ ਮੋਟੀ ਹੋਣ ਕਰਕੇ ਥੋੜ੍ਹਾ ਜਿਹਾ ਜਿਹੜਾ ਹੈਗਾ ਕੱਪੜਾ ਛਿੱਜਣ ਦਾ ਡਰ ਹੁੰਦਾ। ਤੁਸੀਂ ਪੇਸਟਿੰਗ ਪੇਪਰ ਪਹਿਲਾਂ ਚਿਪਕਾ ਲਓ ਇਹਦੇ ਨੀਚੇ, ਫਿਰ ਉਹਨੂੰ ਪ੍ਰੈਸ ਨਾਲ ਉਹ ਕਰਕੇ ਫਿਰ ਇਹ ਛਿੱਜਦਾ ਨਹੀਂ ਹੁੰਦਾ ਹੈਗਾ, ਕਿਉਂਕਿ ਦੇਖੋ ਕਢਾਈਆਂ ਵਾਲੇ ਵੀ ਇੱਦਾਂ ਹੀ ਕਰਦੇ ਹੁੰਦੇ ਆ, ਪਹਿਲਾਂ ਪੇਸਟਿੰਗ ਪੇਪਰ ਲਗਾ ਲੈਂਦੇ ਹੁੰਦੇ ਨੀਚੇ, ਫਿਰ ਕਢਾਈ ਜਿਹੜੀ ਹੈਗੀ ਆ ਵਧੀਆ ਹੋ ਜਾਂਦੀ ਹੁੰਦੀ ਹੈ। ਹੁਣ ਤੁਸੀਂ ਦੇਖ ਸਕਦੇ ਹੋ ਮੈਂ ਜਿਹੜੀ ਪੱਤੀ ਹੈਗੀ ਆ ਇੱਦਾਂ ਉੱਚੀਆਂ ਨੀਵੀਆਂ ਕਰਕੇ ਜਿਹੜਾ ਹੈਗਾ ਧਾਗਾ ਕੱਢ ਰਹੀ ਹਾਂ, ਠੀਕ ਆ। ਬਿਲਕੁਲ ਸਿੰਪਲ ਆ, ਜਦੋਂ ਤੁਸੀਂ ਪਾਓਗੇ ਤੁਹਾਨੂੰ ਆਸਾਨੀ ਨਾਲ ਹੀ ਆ ਜਾਣਾ। ਮੈਂ ਪਹਿਲਾਂ ਸੈਂਟਰ ਦੇ ਵਿੱਚ ਸਭ ਤੋਂ ਵੱਡੀ ਉੱਚਾ ਕੀਤਾ ਦੇਖੋ ਧਾਗੇ ਨੂੰ, ਫਿਰ ਉਸ ਤੋਂ ਬਾਅਦ ਫਿਰ ਨੀਵਾਂ ਕੀਤਾ, ਫਿਰ ਉਸ ਤੋਂ ਬਾਅਦ ਫਿਰ ਜਿਹੜਾ ਹੈਗਾ ਉਹ ਥੋੜ੍ਹਾ ਜਿਹਾ ਹੋਰ ਡਾਊਨ ਕੀਤਾ, ਹੈ ਨਾ। ਇਸ ਹਿਸਾਬ ਨਾਲ ਜਿਹੜੀ ਹੈਗੀ ਆ ਇਹ ਪੱਤੀ ਬਣ ਜਾਂਦੀ ਹੁੰਦੀ ਆ, ਠੀਕ ਹੈ ਜੀ। ਤੇ ਤੁਸੀਂ ਫਿਰ ਦੇਖੋ ਜਦੋਂ ਐਂਡ ਵਾਲੀ ਰਹਿ ਗਈ ਤਾਂ ਦੂਸਰੀ ਪੱਤੀ ਤੇ ਇਹਨੂੰ ਇੱਦਾਂ ਹੀ ਸੂਈ ਜਿਹੜੀ ਹੈਗੀ ਆ ਉਹ ਕੱਢ ਲੈਣੀ ਆ ਤੁਸੀਂ ਨੇ, ਠੀਕ ਹੈ। ਫਿਰ ਇਹਨੂੰ ਆਪਾਂ ਸੈਂਟਰ ਦੇ ਵਿੱਚ ਲਿਆਉਣਾ ਸੂਈ ਨੂੰ ਤੇ ਉੱਥੋਂ ਹੀ ਫਿਰ ਆਪਾਂ ਦੂਸਰੇ ਵਾਲੇ ਪਾਸੇ ਨੂੰ ਚੱਕ ਲੈਣੀ ਆ, ਠੀਕ ਹੈ। ਦੂਸਰੇ ਵਾਲੇ ਪਾਸੇ ਨੂੰ ਆਪਾਂ ਸੂਈ ਕੱਢ ਲੈਣੀ ਆ, ਨੀਵਾਂ ਕਰਕੇ ਕੱਢਣੀ ਆ ਥੋੜ੍ਹੀ ਜਿਹੀ, ਠੀਕ ਹੈ ਜੀ। ਦੂਸਰੇ ਧਾਗੇ ਤੋਂ ਆਪਾਂ ਥੋੜ੍ਹਾ ਜਿਹਾ ਨੀਵਾਂ ਰੱਖਣਾ ਧਾਗਾ, ਠੀਕ ਹੈ। ਇੱਦਾਂ ਜਿਹੜਾ ਹੈਗਾ ਇੱਕ ਉੱਚਾ ਇੱਕ ਨੀਵਾਂ, ਇੱਕ ਉੱਚਾ ਇੱਕ ਨੀਵਾਂ, ਇੱਦਾਂ ਧਾਗਾ ਜਿਹੜਾ ਹੈਗਾ ਆਪਾਂ ਕੱਢਦੇ ਜਾਣਾ, ਠੀਕ ਹੈ, ਦੋਨੋਂ ਸਾਈਡ ਤੇ। ਤੇ ਹੁਣ ਦੇਖੋ ਮੈਂ ਇੱਕ ਪਹਿਲਾਂ ਉੱਚਾ ਸੀ, ਫਿਰ ਨੀਵਾਂ ਕੱਢ ਲਿਆ, ਉਸ ਤੋਂ ਫਿਰ ਥੋੜ੍ਹਾ ਜਿਹਾ ਡਾਊਨ ਕਰਕੇ ਕੱਢਿਆ, ਠੀਕ ਹੈ। ਤੇ ਕਢਾਈ ਇਹ ਬਿਲਕੁਲ ਸੌਖੀ ਹੀ ਆ, ਤੁਹਾਡਾ ਸੂਟ ਜਿਹੜਾ ਹੈਗਾ ਆਰਾਮ ਨਾਲ ਜਿਹੜਾ ਹੈਗਾ ਇੱਕ ਦਿਨ ਦੇ ਵਿੱਚ ਨਿਕਲ ਜਾਣਾ, ਕਿਉਂਕਿ ਫਟਾਫਟ ਜਿਹੜੇ ਹੈਗੇ ਨੇ ਫੁੱਲ ਇਹ ਪੈ ਜਾਂਦੇ ਹੁੰਦੇ ਨੇ, ਠੀਕ ਹੈ ਜੀ। ਬਸ ਇਹ ਆ ਵੀ ਇਹ ਥੋੜ੍ਹੀ ਜਿਹੀ ਟ੍ਰਡੀਸ਼ਨਲ ਜਿਹੀ ਡਰੈਸ ਬਣ ਜਾਂਦੀ ਹੁੰਦੀ ਹੈ, ਜਿਵੇਂ ਆਪਣੇ ਅੱਜ ਕੱਲ੍ਹ ਗੋਟੇ ਵਗੈਰਾ ਵਾਲੀਆਂ ਜਿਹੜੀਆਂ ਡਰੈਸਾਂ ਹੈਗੀਆਂ ਨੇ, ਤੁਸੀਂ ਦੇਖਦੇ ਹੀ ਹੋਣੇ ਹੋ ਇੰਸਟਾਗ੍ਰਾਮ 'ਤੇ, ਹੈ ਨਾ। ਥੋੜ੍ਹੀਆਂ ਟ੍ਰਡੀਸ਼ਨਲ ਜਿਹੀਆਂ ਡਰੈਸਾਂ ਜਿਹੜੀਆਂ ਚੱਲਦੀਆਂ ਪਈਆਂ ਨੇ, ਇਸ ਤਰੀਕੇ ਨਾਲ ਤੁਸੀਂ ਜਿਹੜੀ ਹੈਗੀ ਆਪਣੀ ਕੁੜਤੀ ਜਿਹੜੀ ਹੈਗੀ ਘੇਰੇ 'ਤੇ ਵੀ ready ਕਰ ਸਕਦੇ ਇਹ ਵਾਲੇ ਫਲਾਵਰ, ਔਰ ਬਾਹਾਂ 'ਤੇ ਵੀ ਤੁਸੀਂ ready ਕਰ ਸਕਦੇ ਹੋ, ਠੀਕ ਹੈ ਜੀ। ਤੇ ਇੱਦਾਂ ਜਦੋਂ ਐਂਡ ਵਾਲਾ ਧਾਗਾ ਆਊਗਾ ਆਪਾਂ ਫਿਰ ਦੂਸਰੀ ਪੱਤੀ ਤੇ ਇਹਨੂੰ ਕੱਢ ਲੈਣਾ ਗਾ, ਠੀਕ ਹੈ। ਫਿਰ ਥੋੜ੍ਹੀ ਜਿਹੀ ਇੱਕ ਉੱਚਾ ਕਰਕੇ ਪਾ ਲੈਣਾ, ਫਿਰ ਡਾਊਨ ਕਰਕੇ ਲੈ ਕੇ ਆਉਣਾ ਧਾਗਾ, ਠੀਕ ਹੈ। ਦੇਖੋ ਪੱਤੀਆਂ ਤਾਂ ਮੈਨੂੰ ਲੱਗਦਾ ਸਾਰਿਆਂ ਨੂੰ ਪਾਉਣੀਆਂ ਆਉਂਦੀਆਂ ਹੀ ਹੋਣੀਆਂ, ਬਸ ਇੱਕ ਇਹ ਆ ਵੀ ਵੀਡੀਓ ਦੇਖ ਕੇ ਥੋੜ੍ਹਾ ਜਿਹਾ ਆਪਾਂ ਨੂੰ ਆਈਡੀਆ ਮਿਲ ਜਾਂਦਾ ਹੁੰਦਾ ਵੀ ਆਪਾਂ ਕਿਸ ਤਰੀਕੇ ਨਾਲ ਜਿਹੜਾ ਹੈਗਾ ਉਹ ਕਰ ਸਕਦੇ ਹਾਂ, ਠੀਕ ਹੈ। ਕੋਈ ਵੀ ਜਿਹੜਾ ਹੈਗਾ ਇਸ ਵਰਕ ਨੂੰ ਤੁਸੀਂ ਕਰ ਸਕਦੇ ਹੋ, ਠੀਕ ਹੈ ਜੀ।
ਤੇ ਦੇਖੋ, ਇਦਾਂ ਉੱਚੇ ਨੀਵੇਂ ਕਰਕੇ ਜਿਹੜੀ ਆਪਣੀਆਂ ਪੱਤੀਆਂ ਜਿਹੜੀਆਂ ਹੈਗੀਆਂ ਨੇ ਉਹ ਰੈਡੀ ਹੋ ਗਈਆਂ ਨੇ। ਇਸੇ ਤਰੀਕੇ ਨਾਲ ਹੀ ਆਪਾਂ ਜਿਹੜੇ ਬਾਕੀ ਫਲਾਵਰ ਹੈਗੇ ਨੇ ਉਹ ਰੈਡੀ ਕਰ ਲੈਣੇ ਨੇ, ਠੀਕ ਹੈ। ਤਰੀਕਾ ਸੇਮ ਹੀ ਰਹੂਗਾ ਸਾਰੇ ਫਲਾਵਰਾਂ ਦੇ ਵਿੱਚ, ਕੋਈ ਫਰਕ ਨਹੀਂ ਹੈਗਾ, ਠੀਕ ਹੈ। ਤੁਸੀਂ ਇੱਦਾਂ ਰਫ ਜਿਹੜਾ ਹੈਗਾ ਉਹਨੂੰ ਡਰਾਇੰਗ ਵੀ ਕਰ ਸਕਦੇ ਹੋ ਥੋੜ੍ਹੀ ਜਿਹੀ, ਤੇ ਜੇ ਤੁਸੀਂ ਛਾਪਣਾ ਚਾਹੋ ਤਾਂ ਤੁਸੀਂ ਛਾਪ ਵੀ ਸਕਦੇ ਹੋ, ਠੀਕ ਹੈ। ਤੇ ਇਸ ਤਰੀਕੇ ਨਾਲ ਆਪਾਂ ਫਿਰ ਨੀਚੇ ਜਿਹੜਾ ਐਂਡ ਵਾਲਾ ਧਾਗਾ ਹੈਗਾ ਉਹਨੂੰ ਨੀਚੇ ਕੱਢ ਲੈਣਾ, ਤੇ ਨੀਚੇ ਤੁਸੀਂ ਕਿਸੇ ਵੀ ਤਰੀਕੇ ਨਾਲ ਜਿਹੜੇ ਹੈਗਾ ਇਹਦੀ ਗੱਠ ਲਗਾ ਸਕਦੇ ਹੋ। ਦੇਖੋ, ਮੈਂ ਇੱਦਾਂ ਬਾਕੀ ਧਾਗੇ ਦੇ ਵਿੱਚ ਦੀ ਸੂਈ ਕੱਢ ਲਈ ਆ ਤੇ ਉਹਦੇ ਵਿੱਚ ਦੀ ਇੱਦਾਂ ਲੌਕ ਕਰਤਾ, ਠੀਕ ਹੈ ਜੀ। ਇਹ ਜਿਹੜਾ ਲੌਕ ਜਿਵੇਂ ਆਪਾਂ ਨਾਰਮਲ ਕਰਦੇ ਆਂਗੇ, ਆਪਾਂ ਸੂਟਾਂ ਤੇ ਤਰਪਾਈ ਵਗੈਰਾ ਵੇਲੇ ਵੀ ਆਪਾਂ ਕਰਦੇ ਆ ਲੌਕ, ਬਸ ਉਵੇਂ ਹੀ ਕਰਨਾਗਾ। ਇੱਦਾਂ ਧਾਗਾ ਥੋੜ੍ਹਾ ਛੱਡ ਲੈਣਾ ਤੇ ਉਹਦੇ ਵਿੱਚ ਦੀ ਆਪਾਂ ਸੂਈ ਲੰਘਾ ਲੈਣੀ ਆ, ਠੀਕ ਹੈ। ਇਹ ਲੌਕ ਹੋ ਜਾਊਗਾ ਧਾਗਾ, ਇਹਦੇ ਵਿੱਚ ਕੋਈ ਖਾਸ ਹੈ ਨਹੀਂਗਾ ਵੀ ਆਪਾਂ ਲੌਕ ਹੋਰ ਤਰੀਕੇ ਨਾਲ ਕਰਨਾ ਹੁੰਦਾ। ਤੇ ਇੱਦਾਂ ਆਪਾਂ ਬਾਅਦ ਚੋਂ ਜਿਹੜੇ ਹੈਗੇ ਨੇ ਇਹਦੇ ਵਿੱਚ ਮੋਤੀ ਐਡ ਕਰ ਸਕਦੇ ਹੋ, ਠੀਕ ਹੈ ਜੀ। ਫੈਬਰਿਕ ਗਲੂ ਨਾਲ ਆਪਾਂ ਮੋਤੀ ਲਗਾ ਸਕਦੇ ਹਾਂ, ਠੀਕ ਹੈ। ਤੇ ਇਸ ਤਰੀਕੇ ਨਾਲ ਤੁਸੀਂ ਜਿਹੜੀ ਹੈਗੀ ਆ ਉਹ ਕਢਾਈ ਕਰ ਸਕਦੇ ਹੋ ਸਾਰੇ ਸੂਟ ਤੇ, ਤਰੀਕਾ ਜਿਹੜਾ ਹੈਗਾ ਆਪਣਾ ਉਹ ਸੇਮ ਹੀ ਰਹੂਗਾ, ਠੀਕ ਹੈ। ਇਸੇ ਤਰੀਕੇ ਨਾਲ ਹੁਣ ਆਪਾਂ ਦੂਸਰਾ ਜਿਹੜਾ ਫਲਾਵਰ ਹੈਗਾ ਉਹ ਵੀ ਰੈਡੀ ਕਰ ਲਵਾਂਗੇ, ਠੀਕ ਹੈ ਜੀ। ਤੇ ਦੇਖੋ, ਹੁਣ ਆਪਣਾ ਜਿਹੜਾ ਦੂਜਾ ਫਲਾਵਰ ਹੈਗਾ ਉਹ ਵੀ ਰੈਡੀ ਹੋ ਗਿਆ, ਤੇ ਇਹਦੇ ਉੱਪਰ ਵੀ ਜਿਹੜਾ ਹੈਗਾ ਬਾਅਦ ਚੋਂ ਆਪਾਂ ਮੋਤੀ ਲਗਾ ਸਕਦੇ ਹਾਂ, ਠੀਕ ਹੈ। ਤੇ ਇਸ ਤਰੀਕੇ ਨਾਲ ਆਪਾਂ ਸਾਰਾ ਸੂਟ ਜਿਹੜਾ ਹੈਗਾ ਰੈਡੀ ਕਰ ਸਕਦੇ ਹਾਂ। ਤੇ ਦੇਖੋ, ਮੈਂ ਜਿਹੜੇ ਹੈਗੇ 4-5 ਫਲਾਵਰ ਜਿਹੜੇ ਹੈਗੇ ਪਹਿਲਾਂ ਹੀ ਪਾ ਰੱਖੇ ਸੀ, ਬਸ ਤਰੀਕਾ ਜਿਹੜਾ ਹੈਗਾ ਆਪਾਂ ਸੇਮ ਹੀ ਰੱਖਣਾ। ਤੇ ਤੁਸੀਂ ਵੀ ਇਸ ਤਰੀਕੇ ਨਾਲ ਜਿਹੜਾ ਹੈਗਾ ਆਪਣਾ ਸੂਟ ਕੱਢ ਕੇ ਦੇਖਿਓ, ਬਹੁਤ ਸੋਹਣਾ ਲੱਗੂਗਾ। ਪੌਂਚਿਆਂ ਤੇ ਵੀ ਕਰ ਸਕਦੇ ਹੋ ਤੁਸੀਂ, ਠੀਕ।
ਤੇ ਇਹ ਆਪਾਂ ਸੂਟ ਜਿਹੜਾ ਹੈਗਾ ਇਸ ਤਰ੍ਹਾਂ ਰੈਡੀ ਕਰ ਲਿਆ, ਤੇ ਇਹਦੇ ਉੱਪਰ ਜਿਹੜੇ ਮੈਂ ਮੋਤੀ ਲਗਾਏ ਆ ਉਹ ਮੈਂ ਫੈਬਰਿਕ ਗਲੂ ਨਾਲ ਜਿਹੜੇ ਹੈਗੇ ਨੇ ਉਹ ਚਿਪਕਾਏ ਨੇ, ਠੀਕ ਹੈ ਜੀ। ਇਹ ਜਿਹੜੇ ਹੈਗੇ ਨੇ ਇਹ ਬਿਲਕੁਲ ਨਹੀਂ ਉਤਰਨਗੇ। ਬਸ ਤੁਸੀਂ ਇੱਦਾਂ ਕਰਨਾਗਾ ਵੀ ਇਹਨੂੰ ਧੁੱਪ ਦੇ ਵਿੱਚ ਰੱਖ ਦੇਣਾ ਸੂਟ ਨੂੰ, ਠੀਕ ਹੈ। ਇਹਦੇ ਜਿਹੜੇ ਮੋਤੀ ਵਗੈਰਾ ਹੈਗੇ ਨੇ ਬਿਲਕੁਲ ਵੀ ਹਿੱਲਣਗੇ ਵੀ ਨਹੀਂ ਉਹ ਜਦੋਂ ਆਪਾਂ ਵਾਸ਼ ਕਰਾਂਗੇ ਸੂਟ ਨੂੰ, ਠੀਕ ਹੈ। ਤੇ ਗਲਾ ਜਿਹੜਾ ਹੈਗਾ ਮੈਂ ਇਸ ਤਰੀਕੇ ਨਾਲ ਰੈਡੀ ਕਰ ਲਿਆ ਸੀ। ਕਢਾਈ ਜਿਹੜੀ ਹੈਗੀ ਆਪਾਂ ਸੇਮ ਤਰੀਕੇ ਨਾਲ ਹੀ ਕੀਤੀ ਹੈਗੀ, ਆਪਾਂ ਇਹਦੇ ਵਿੱਚ ਕੁਝ ਖਾਸ ਨਹੀਂ ਕੀਤਾ ਹੈਗਾ, ਠੀਕ ਹੈ। ਜਿਵੇਂ ਮੈਂ ਤੁਹਾਨੂੰ ਦੱਸਿਆ ਹੈਗਾ ਆਪਾਂ ਉਸੇ ਤਰੀਕੇ ਨਾਲ ਜਿਹੜੀ ਹੈਗੀ ਕਢਾਈ ਕੀਤੀ ਹੈ, ਠੀਕ ਹੈ। ਤੇ ਹੁਣ ਆਪਾਂ ਜਿਹੜੇ ਹੈਗੇ ਨੇ ਨੀਚੇ ਮੋਤੀ ਨਾਲ ਆਪਾਂ ਕਟ ਵਰਕ ਬਣਾ ਲਵਾਂਗੇ। ਤੇ ਦੇਖੋ, ਇੱਥੇ ਤੱਕ ਜਿਹੜਾ ਹੈਗਾ ਉਹ ਘੇਰਾ ਆਊਗਾ। ਤੁਸੀਂ ਵੱਡਿਆਂ ਦਾ ਸੂਟ ਜਿਹੜਾ ਹੈਗਾ ਉਹ ਵੀ ਇਸ ਤਰੀਕੇ ਨਾਲ ਜਿਹੜਾ ਰੈਡੀ ਕਰ ਸਕਦੇ ਹੋ, ਠੀਕ ਹੈ ਜੀ। ਤੇ ਆਪਾਂ ਇਹ ਐਦਾਂ ਜਿਹੜੇ ਹੈਗੇ ਨੇ ਕਟ ਵਰਕ ਬਣਾ ਲਵਾਂਗੇ ਉਹ, ਠੀਕ ਹੈ। ਤਾਂ ਆਪਾਂ ਇਹਦੇ ਉੱਪਰ ਜਿਹੜੇ ਹੈਗੇ ਨੇ ਮੋਤੀ ਰੱਖ ਦੇਵਾਂਗੇ। ਦੇਖੋ, ਮੇਰੀ ਡਰਾਇੰਗ ਤਾਂ ਇੰਨੀ ਵਧੀਆ ਨਹੀਂ ਹੈਗੀ, ਬਸ ਮੈਂ ਜਿਵੇਂ ਫਿਰ ਮੈਂ ਡਰਾ ਹੋਇਆ ਮੈਂ ਕਰ ਲਿਆ, ਠੀਕ ਹੈ ਜੀ। ਤੇ ਆਪਾਂ ਹੁਣ ਕੀ ਕਰਨਾ, ਜਿਹੜੀ ਆਹ ਚਿਮਟੀ ਹੁੰਦੀ ਆ ਨਾ, ਇਹ ਮੋਤੀ ਲਗਾਉਣ ਲਈ ਹੈਗੀ ਜਿਹੜੀ ਵਧੀਆ ਹੁੰਦੀ ਆ, ਕਿਉਂਕਿ ਦੇਖੋ ਜੋ ਆਪਾਂ ਗੰਮ ਲਾਉਣੀ ਹੁੰਦੀ ਆ ਨਾ, ਫਿਰ ਆਪਣੇ ਹੱਥ ਦੇ ਨਾਲ ਚਿਪਕ ਜਾਂਦੀ ਆ ਉਹ। ਤੇ ਤੁਸੀਂ ਇਦਾਂ ਦੀ ਜਿਹੜੀ ਹੈਗੀ ਚਿਮਟੀ ਲੈ ਸਕਦੇ ਹੋ ਇੱਕ, ਠੀਕ ਹੈ। ਇਹ ਤੁਹਾਨੂੰ 10-20 ਰੁਪਏ ਦੀ ਜਿਹੜੀ ਹੈਗੀ ਆ ਮਿਲ ਜੂਗੀ। ਤੇ ਇਦਾਂ ਜਿਹੜੇ ਹੈਗੇ ਨੇ ਆਪਾਂ ਉਹ ਰੱਖੀ ਜਾਣੇ ਨੇ, ਠੀਕ ਆ।
ਦੇਖੋ, ਮੋਤੀਆਂ ਵਾਲਾ ਜਿਹੜਾ ਘੇਰਾ ਹੈਗਾ ਉਹ ਬਣਾਉਣਾ ਆਪਸ਼ਨਲ ਆ, ਤੁਸੀਂ ਜਿਹੜਾ ਹੈਗਾ ਬਾਅਦ ਚੋਂ ਲੈਸ ਵੀ ਲਗਾ ਸਕਦੇ ਹੋ ਨਾ, ਉਹ ਤੁਹਾਡੀ ਮਰਜ਼ੀ ਹੈ। ਜੇ ਤੁਸੀਂ ਇਦਾਂ ਦੇ ਕੱਟ ਵਰਕ ਬਣਾਉਣੇ ਆ ਜਾਂ ਫਿਰ ਤੁਸੀਂ ਜਿਹੜੀ ਹੈਗੀ ਆਪਣੀ ਪਸੰਦ ਦੀ ਲੈਸ ਵੀ ਲਗਾ ਸਕਦੇ ਹੋ, ਠੀਕ ਹੈ ਜੀ।
ਦੇਖੋ, ਤੁਸੀਂ ਘੇਰਾ ਜਿਹੜਾ ਹੈਗਾ ਦੋ ਤਰੀਕੇ ਨਾਲ ready ਕਰ ਸਕਦੇ ਹੋ। ਜਿਵੇਂ ਮੈਂ ਤੁਹਾਨੂੰ ਦੱਸਿਆ, ਜਾਂ ਤਾਂ ਤੁਸੀਂ ਕੱਟ ਵਰਕ ਵੀ ਬਣਾ ਸਕਦੇ ਹੋ ਜਾਂ ਫਿਰ ਜਿਹੜੀ ਹੈਗੀ ਆ ਇਦਾਂ ਦੀ ਆਹ ਵਾਲੀ ਲੈਸ ਹੈਗੀ ਜਿਹੜੀ ਆਪਾਂ ਉਹ ਵੀ ਲਗਾ ਸਕਦੇ ਹਾਂ, ਠੀਕ ਹੈ ਜੀ। ਥੋੜੀ ਟ੍ਰੈਡੀਸ਼ਨਲ ਡਰੈਸ ਜਿਹੜੀ ਹੈਗੀ ਆ ਉਹ ਫਿਰ ਵਧੀਆ ਬਣ ਜੂਗੀ, ਠੀਕ ਹੈ। ਇਹ ਇਸ ਤਰੀਕੇ ਨਾਲ। ਠੀਕ ਹੈ ਜੀ।
ਤੇ ਦੇਖੋ, ਮੋਤੀ ਜਿਹੜੇ ਹੈਗੇ ਨੇ ਮੈਂ ਬਸ ਇਸ ਤਰੀਕੇ ਨਾਲ ਅੱਗੇ ਪਹਿਲਾਂ ਨੀਚੇ ਗੰਮ ਲਗਾਈ ਗਈ ਤੇ ਉੱਪਰ ਜਿਹੜਾ ਹੈਗਾ ਮੈਂ ਮੋਤੀ ਰੱਖਤਾ। ਇਹ ਬਿਲਕੁਲ ਸਿੰਪਲ ਤਰੀਕੇ ਨਾਲ ਲੱਗ ਜਾਣਗੇ। ਮੈਂ ਕਿਹਾ ਬਸ ਥੋੜਾ ਜਿਹਾ ਤੁਹਾਨੂੰ ਆਈਡੀਆ ਜਿਹੜਾ ਹੈਗਾ ਉਹ ਦੇ ਦਿੰਨੀ ਆ।
ਠੀਕ ਹੈ, ਤੇ ਤੁਸੀਂ ਵੀ ਇਦਾਂ ਸੂਟ ਜਿਹੜਾ ਹੈਗਾ ਉਹ ਤਿਆਰ ਕਰ ਸਕਦੇ ਹੋ, ਠੀਕ ਹੈ। ਗਲੇ ਤੇ ਆਪਾਂ ਜਿਹੜਾ ਹੈਗਾ ਉਹ ਵਰਕ ਸੇਮ ਜਿਵੇਂ ਆਪਾਂ ਨੀਚੇ ਕੀਤਾ ਸੀਗਾ ਉਸੇ ਤਰੀਕੇ ਨਾਲ ਹੀ ਕੀਤਾ, ਬਸ ਆਪਾਂ ਜਿਹੜੇ ਫਲਾਵਰ ਹੈਗੇ ਨੇ ਉਹ ਥੋੜੇ ਜਿਹੇ ਛੋਟੇ ਪਾਏ ਨੇ, ਠੀਕ ਹੈ। ਇਹੀ ਜਿਹੜੀ ਲੈਸ ਹੈਗੀ ਤੁਸੀਂ ਦੁਪੱਟੇ ਤੇ ਵੀ ਲਗਾ ਸਕਦੇ ਹੋ, ਠੀਕ ਹੈ, ਬਹੁਤ ਸੋਹਣੀ ਲੱਗੂਗੀ, ਬਿਲਕੁਲ ਜਿਹੜੀ ਹੈਗੀ ਆ ਉਹ ਟ੍ਰੈਡੀਸ਼ਨਲ ਜਿਹੀ ਡਰੈਸ ਬਣ ਜੂਗੀ, ਠੀਕ ਹੈ।
ਤੇ ਦੇਖੋ, ਇਹ ਜਿਹੜੀ ਹੈਗੀ ਹੈਗੀ ਗੁੱਟੀ, ਇਹ ਤੁਹਾਨੂੰ 50 ਰੁਪਏ ਦੀ ਮਿਲ ਜੂਗੀ ਗੋਟਾ ਪੱਤੀ ਵਾਲੀ। ਤੇ ਇਦਾਂ ਦੇ ਤੁਸੀਂ ਮੋਤੀ ਲੈ ਲੈਣੇ ਨੇ, ਇਹ ਇੱਕ ਸਾਈਡ ਤੋਂ ਚਪਟੇ ਹੁੰਦੇ ਨੇ, ਇਹ ਵੀ ਲੈਸਾਂ ਵਾਲੀ ਦੁਕਾਨ ਤੋਂ ਆਸਾਨੀ ਨਾਲ ਮਿਲ ਜਾਣਗੇ, ਠੀਕ ਹੈ। 15-20 ਰੁਪਏ ਦਾ ਪੈਕਟ। ਤੇ ਇਹ ਆਪਾਂ ਫੈਬਰਿਕ ਗਲੂ ਲੈਣੀ ਹੈ ਫੈਬਰਿਕ ਦੀ।